ਬ੍ਰਿਟੇਨ ਦੀ ਸਰਕਾਰ ਖੁੱਲ ਕੇ ਖਾਲਿਸਤਾਨੀਆਂ ਦੇ ਪੱਖ ਦੇ ਵਿੱਚ ਆ ਗਈ ਹੈ ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਬ੍ਰਿਟੇਨ ਸਰਕਾਰ ਨੇ ਖਾਲਿਸਤਾਨੀਆਂ ਦੇ ਪੱਖ ਦੇ ਵਿੱਚ ਇੱਕ ਰਿਪੋਰਟ ਬਣਾਈ ਹੈ ਯੂਕੇ ਨੇ ਭਾਰਤ ਨੂੰ 12 ਦਮਨਕਾਰੀ ਦੇਸ਼ਾਂ ਦੀ ਲਿਸਟ ਦੇ ਵਿੱਚ ਪਾ ਦਿੱਤਾ ਹੈ ਹਾਲਾਂਕਿ ਇਸ ਲਿਸਟ ਦੇ ਵਿੱਚ ਪਾਕਿਸਤਾਨ ਚਾਈਨਾ ਰੂਸ ਤੇ ਈਰਾਨ ਦਾ ਨਾਮ ਵੀ ਹੈ ਬ੍ਰਿਟੇਨ ਸਰਕਾਰ ਨੇ ਕਿਹਾ ਹੈ ਕਿ ਭਾਰਤ ਨੇ ਐਸਐਫਜ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ ਨਾਲ ਹੀ ਇਹ ਵੀ ਕਿਹਾ ਹੈ ਕਿ ਭਾਰਤ ਸਰਕਾਰ ਵੱਲੋਂ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬ੍ਰਿਟੇਨ ਸਰਕਾਰ ਨੇ ਵਿਦੇਸ਼ੀ ਸਰਕਾਰਾਂ ਦੀਆਂ ਗਤੀਵਿਧੀਆਂ ਨੂੰ ਮਨੁੱਖੀ ਅਧਿਕਾਰਾਂ ਲਈ ਖਤਰਾ ਦੱਸਿਆ ਹੈ। ਦੱਸਦੀ ਹੈ ਕਿ ਐਸਐਫਜੀ 6 ਪਰ ਜਸਟਿਸ ਨਾਂ ਦੀ ਸੰਸਥਾ ਹੈ ਜੋ ਭਾਰਤ ਦੇ ਵਿੱਚ ਬੈਠਣ ਹੈ ਤੇ ਇਸ ਦਾ ਪ੍ਰਮੁੱਖ ਗੁਰਪਤਵੰਤ ਸਿੰਘ ਪੰਨੂ ਹੈ ਜਿਸ ਨੂੰ ਭਾਰਤ ਦੇ ਵੱਲੋਂ ਅਤਵਾਦੀ ਐਲਾਨਿਆ ਹੋਇਆ ਹੈ ਤੇ ਹੁਣ ਬ੍ਰਿਟੇਨ ਸਰਕਾਰ ਦੇ ਵੱਲੋਂ ਉਸ ਦੀ ਸਪੋਰਟ ਕੀਤੀ ਜਾ ਰਹੀ ਹੈ। ਇੱਕ ਲਿਸਟ ਜਾਰੀ ਕੀਤੀ ਗਈ ਹੈ। ਯੂਕੇ ਦੇ ਵੱਲੋਂ ਜਿਸ ਦੇ ਵਿੱਚ ਦਮਨਕਾਰੀ ਦੇਸ਼ਾਂ ਦੀ ਲਿਸਟ ਹੈ ਤੇ ਉਸ ਦੇ ਵਿੱਚ ਭਾਰਤ ਨੂੰ ਵੀ ਸ਼ਾਮਲ ਕੀਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਭਾਰਤ ਵੀ ਦਮਨਕਾਰੀ ਦੇਸ਼ਾਂ ਦੀ ਲਿਸਟ ਦੇ ਵਿੱਚ ਹੈ ਇਸ ਲਿਸਟ ਦੇ ਵਿੱਚ ਹਾਲਾਂਕਿ ਪਾਕਿਸਤਾਨ ਚਾਈਨਾ ਰੂਸ ਤੇ ਇਰਾਨ ਦਾ ਨਾਮ ਵੀ ਸ਼ਾਮਲ ਹੈ ਬ੍ਰਿਟੇਨ ਸਰਕਾਰ ਦਾ ਕਹਿਣਾ ਹੈ ਕਿ ਭਾਰਤ ਨੇ ਸਿਕਸ ਪਰ ਜਸਟਿਸ ਨੂੰ ਯੁਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਕੋਸ਼ਿਸ਼ ਕੀਤਾ ਹੋਇਆ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਬ੍ਰਿਟੇਨ ਦੇ ਵੱਲੋਂ ਕਿ ਭਾਰਤ ਸਰਕਾਰ ਵੱਲੋਂ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬ੍ਰਿਟੇਨ ਸਰਕਾਰ ਨੇ ਵਿਦੇਸ਼ੀ ਸਰਕਾਰਾਂ ਦੀਆਂ ਗਤੀਵਿਧੀਆਂ ਨੂੰ ਮਨੁੱਖੀ ਅਧਿਕਾਰਾਂ ਲਈ ਖਤਰਾ ਵੀ ਦੱਸਿਆ ਹੈ ਤਾ ਇਸ ਵੇਲੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨਿਊਜ਼ 18 ਨਾਲ ਜੁੜੇ ਨੇ ਗਰੇਵਾਲ ਸਾਹਿਬ ਨਿਊਜ਼ 18 ਪੰਜਾਬ ਤੇ ਸਵਾਗਤ ਹੈ ਬ੍ਰਿਟੇਨ ਸਰਕਾਰ ਨੇ ਇੱਕ ਲਿਸਟ ਜਾਰੀ ਕੀਤੀ ਹੈ ਦਮਨਕਾਰੀ ਦੇਸ਼ਾਂ ਦੀ ਜਿਸ ਦੇ ਵਿੱਚ ਭਾਰਤ ਨੂੰ ਵੀ ਰੱਖਿਆ ਗਿਆ ਖਾਸ ਕਰਕੇ ਇਸ ਦੇ ਵਿੱਚ ਜ਼ਿਕਰ ਹੈ ਐਸਐਫਜੀ ਦਾ 6 ਪਰ ਜਸਟਿਸ ਦਾ ਕਿ ਉਸ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ ਤੇ ਇਸ ਕਰਕੇ ਯੂਕੇ ਦੇ ਵੱਲੋਂ ਕਿਹਾ ਗਿਆ ਕਿ ਭਾਰਤ ਵੀ ਅਜਿਹਾ ਦੇਸ਼ ਹੈ ਜਿੱਥੇ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਫਿਰ ਮਨੁੱਖੀ ਅਧਿਕਾਰਾਂ ਲਈ ਖਤਰਾ ਹੈ ਇਸ ਨੂੰ ਦੱਸਿਆ ਤੁਹਾਡਾ ਪ੍ਰਤੀਕਰਮ ਚਾਹੁੰਦੇ ਆ ਦੇਖੋ ਇਸ ਗੱਲ ਦਾ ਪ੍ਰਤੀਕਰਮ ਤਾਂ ਇੱਥੋਂ ਦੀ ਸਰਕਾਰ ਹੀ ਦੇ ਸਕਦੀ ਹੈ ਨਹੀਂ ਜਿਹੜੀ ਮੌਜੂਦਾ ਸਮੇਂ ਦੀ ਸਰਕਾਰ ਹੈ ਜੀ ਉਹੀ ਇਹ ਗੱਲ ਕਹੇਗੀ ਕਿ ਉਹਨਾਂ ਦੀ ਵਿਦੇਸ਼ ਨੀਤੀ ਦੇ ਤਹਿਤ ਕੀ ਕੁਝ ਹੋ ਰਿਹਾ ਜੀ ਉਹਨਾਂ ਦੇ ਜੇ ਕੋਈ ਨਾਗਰਿਕ ਆ ਉਹਨਾਂ ਦੇ ਨਾਗਰਿਕਾਂ ਨਾਲ ਕੋਈ ਹਿਊਮਨ ਰਾਈਟਸ ਦੇ ਨਾਮ ਦੇ ਤੌਰ ਤੇ ਕੋਈ ਠੱਕੇਸ਼ਾਈ ਹੋਈ ਆ ਤੇ ਫਿਰ ਜ਼ਰੂਰ ਆਵਾਜ਼ ਸਾਰੇ ਹੋਣੇ ਆ ਜੀ ਸਾਦਾ ਇਸ ਗੱਲ ਦੇ ਵਿੱਚ ਕੋਈ ਸ਼੍ਰੋਮਿਕ ਕਮੇਟੀ ਦੇ ਤੌਰ ਤੇ ਤਾਂ ਮੈਨੂੰ ਲੱਗਦਾ ਸਾਡਾ ਕੋਲ ਇਹ ਵਾਲਾ ਸਾਹਿਬ ਥੋੜਾ ਜਿਹਾ ਸਿਕਸ ਪਰ ਜਸਟਿਸ ਦੀ ਜੇਕਰ ਗੱਲ ਕੀਤੀ ਜਾਵੇ ਗੁਰਪਤਵੰਤ ਪੰਨੂ ਉਸ ਦੇ ਪ੍ਰਮੁਖ ਨੇ ਤੇ ਗਤੀਵਿਧੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਹੁੰਦੀਆਂ ਨੇ ਉਸ ਦੀ ਜ਼ਿੰਮੇਵਾਰੀ ਵੀ ਐਸਐਫ ਜੇ ਦੇ ਵੱਲੋਂ ਲਈ ਗਈ ਹੈ ਕਿਉਂਕਿ ਇਸ ਦੇ ਵਿੱਚ ਵੀ ਜ਼ਿਕਰ ਐਸਐਫ ਜੇ ਦਾ ਕਿ ਜੋ ਆਪਾ ਦੇ ਤਹਿਤ ਉਸ ਨੂੰ ਗੈਰ ਕਾਨੂੰਨੀ ਸੰਗਠਨ ਐਲਾਨਿਆ ਹੋਇਆ ਤਾਂ ਤੁਹਾਨੂੰ ਇਸ ਦੇ ਵਿੱਚ ਲੱਗਦਾ ਕਿ ਇਹ ਸਹੀ ਹੈ ਗਲਤ ਹੈ ਕੀ ਲੱਗਦਾ ਦੇਖੋ ਜੇ ਜਿਹੜੇ ਸਿੱਖ ਹੱਕਾਂ ਦੀ ਗੱਲ ਕੋਈ ਵੀ ਕਰਦਾ ਅਸੀਂ ਉਹਦੇ ਨਾਲ ਜੀ ਪਰ ਬਹੁਤ ਸਾਰੀਆਂ ਸਿੱਖਾਂ ਜਿਹੜੀਆਂ ਜਿਹਦੇ ਨਾਲ ਸਿੱਖਾਂ ਦੀ ਬਦਨਾਮੀ ਹੁੰਦੀ ਆ ਵਰਲਡ ਲੈਵਲ ਤੇ ਉਸ ਗੱਲ ਨਾਲ ਸਾਡੀ ਹਮਤੀ ਵੀ ਨਹੀਂ ਕਿਉਂਕਿ ਸਿੱਧੇ ਤੌਰ ਦੇ ਉੱਤੇ ਮੈਂ ਖਾਲਸਾ ਨਹੀਂ ਨਹੀਂ ਹੈਗਾ ਜੀ ਇਹ ਖਾਲਸਾਣ ਦੀ ਕਿਸੇ ਜਥੇਬੰਦੀ ਦਾ ਮੈਂਬਰ ਵੀ ਨਹੀਂ ਹੈਗਾ ਪਰ ਜਿਹੜੇ ਲੋਕ ਇਸ ਗੱਲ ਦੀ ਆਵਾਜ਼ ਠਾਉਂਦੇ ਆ ਉਹਦੇ ਪਿੱਛੇ ਕਾਰਨ ਹੈ ਕਿ ਸਿੱਖਾਂ ਦੇ ਨਾਲ ਇਸ ਦੇਸ਼ ਦੇ ਅੰਦਰ ਧੱਕੇਸ਼ਾਹੀਆਂ ਹੋਈਆਂ ਸਾਡੇ ਹੱਕਾਂ ਦੇ ਡਾਕੇ ਪਏ ਉਸ ਕਾਰਨ ਕਰਕੇ ਉਹ ਲੋਕ ਇਸ ਲਾਈਨ ਦੇ ਵਿੱਚ ਹੈਗੇ ਨੇ ਤੋਂ ਇਸ ਕਰਕੇ ਮੈਂ ਇਹਦੇ ਵਿੱਚ ਕੋਈ ਆਪਣਾ ਜਿਹੜਾ ਪੱਖ ਉਹ ਕੋਈ ਬਾਸਪਸ਼ਟ ਨਹੀਂ ਹੈਗਾ ਕੋਈ ਵੀ ਸਿੱਖ ਦੇ ਹੱਕਾਂ ਦੀ ਗੱਲ ਕਰੇਗਾ ਅਸੀਂ ਉਹਦੇ ਨਾਲ ਜੀ ਜੀ ਠੀਕ ਹੈ ਪਰ 6 ਪਰ ਜਸਟਿਸ ਦੇ ਨਾਲ ਤੁਸੀਂ ਨਹੀਂ ਹੋ ਇਹ ਨਹੀਂ ਜਿਹੜੀਆਂ ਜਿਹੜੇ ਜਿਹੜੀਆਂ ਗੱਲਾਂ ਸਿੱਖਾਂ ਦੇ ਹੱਕਾਂ ਦੀ ਕਰਦਾ ਹੋ ਉਸ ਗੱਲ ਦੇ ਨਾਲ ਆ ਪਰ ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਸ ਦੇ ਨਾਲ ਸਿੱਖਾਂ ਦੀ ਬਦਨਾਮੀ ਹੁੰਦੀ ਆ ਉਸ ਗੱਲ ਨਾਲ ਅਸੀਂ ਸੰਬੰਧ ਨਹੀਂ ਰੱਖਦੇ ਠੀਕ ਆ ਚਲੋ ਬਹੁਤ ਧੰਨਵਾਦ ਗੁਰਚਰਨ ਸਿੰਘ ਗਰੇਵਾਲ ਜੀ ਸਾਡੇ ਨਾਲ ਜੁੜਨ ਦਾ ਗੁਰਚਰਨ ਸਿੰਘ ਗਰੇਵਾਲ ਐਸਜੀਪੀਸੀ ਮੈਂਬਰ ਨੇ ਹਾਲਾਂਕਿ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਅਧਿਕਾਰਾਂ ਦੀ ਗੱਲ ਹੋਣੀ ਚਾਹੀਦੀ ਹੈ ਪਰ ਬਹੁਤ ਸਾਰੇ ਗਤੀਵਿਧੀਆਂ ਸਿਕਸ ਪਰ ਜਸਟਿਸ ਦੇ ਵੱਲੋਂ ਜਈਆਂ ਹੁੰਦੀਆਂ ਨੇ ਜੋ ਗੈਰ ਕਾਨੂੰਨੀ ਨੇ ਭਾਰਤ ਦੇ ਹਿਸਾਬ ਦੇ ਨਾਲ ਵੀ ਬਹੁਤ ਵਾਰ ਅਝਾ ਕੀਤਾ ਜਾਂਦਾ ਉਸ ਦਾ ਅਸੀਂ ਸਮਰਥਨ ਨਹੀਂ ਕਰਦੇ ਹਾਲਾਂਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਗੱਲ ਹੋ ਰਹੀ ਹੈ ਤਾਂ ਇਸ ਤੇ ਦੇਸ਼ ਦੀ ਸਰਕਾਰ ਹੀ ਜਵਾਬ ਦੇ ਸਕਦੀ ਹੈ ਤੋ ਦੱਸ ਦਈਏ ਕਿ ਬ੍ਰਿਟੇਨ ਸਰਕਾਰ ਦੇ ਵੱਲੋਂ ਇੱਕ ਸੂਚੀ ਜਾਰੀ ਕੀਤੀ ਗਈ ਹੈ ਦਮਨਕਾਰੀ ਦੇਸ਼ ਦੱਸਿਆ ਗਿਆ ਹੈ ਭਾਰਤ ਨੂੰ ਕਿ ਇੱਥੇ ਮਨੁੱਖੀ ਅਧਿਕਾਰਾਂ ਦਾ ਦਮਨ ਹੁੰਦਾ ਹੈ ਭਾਵੇਂ ਕਿ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ ਹੈ ਬ੍ਰਿਟੇਨ ਦੇ ਵੱਲੋਂ ਇਹ ਕਿਹਾ ਗਿਆ ਹੈ ਤੇ ਬ੍ਰਿਟੇਨ ਦਾ ਵੱਲੋਂ ਜ਼ਿਕਰ ਬ੍ਰਿਟੇਨ ਸਰਕਾਰ ਦੇ ਵੱਲੋਂ 6 ਪਰ ਜਸਟਿਸ ਦਾ ਵੀ ਕੀਤਾ ਗਿਆ ਕਿ ਉਸ ਨੂੰ ਗੈਰ ਕਾਨੂੰਨੀ ਸੰਗਠਨ ਐਲਾਨਿਆ ਹੋਇਆ ਹੈ ਯੂਕੇ ਦੇ ਬਹੁਤ ਸਾਰੇ ਨਾਗਰਿਕ ਨੇ ਜੋ ਉਸ ਦੇ ਨਾਲ ਸੰਬੰਧਿਤ ਨੇ ਤੇ ਇਹ ਵੀ ਕਿਹਾ ਗਿਆ ਕਿ ਜਿਹੜੇ ਯੂਕੇ ਦੇ ਸਿੱਖ ਨੇ ਜਾਂ ਯੂਕੇ ਦੇ ਲੋਕ ਨੇ ਉਨ੍ਹਾਂ ਦੀ ਆਵਾਜ਼ ਨੂੰ ਵੀ ਦਬਾਉਣ ਦੀ ਕੋਸ਼ਿਸ਼ ਭਾਰਤ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਹੈ ਹਾਲਾਂਕਿ ਭਾਰਤ ਖੁਦ ਆਪਣੇ ਆਪ ਨੂੰ ਇੱਕ ਬਹੁਤ ਵੱਡੀ ਲੋਕਤੰਤਰੀਕ ਸ਼ਕਤੀ ਲੋਕਤੰਤਰੀਕ ਦੇਸ਼ ਹੈ ਜਿੱਥੇ ਹਰ ਵਰਗ ਹਰ ਧਰਮ ਦੇ ਬਹੁਤ ਸਾਰੇ ਲੋਕ ਰਹਿੰਦੇ ਨੇ ਹਰੇਕ ਧਰਮ ਦੇ ਬਹੁਤ ਸਰੀਆਂ ਦੇਸ਼ ਦੇ ਵਿੱਚ ਜਾਤਾਂ ਪਾਤਾਂ ਦੇ ਲੋਕ ਨੇ ਬਹੁਤ ਸਰੀਆਂ ਭਾਸ਼ਾਵਾਂ ਬਹੁਤ ਸਾਰੇ ਧਰਮਾਂ ਨੂੰ ਮੰਨਣ ਵਾਲੇ ਲੋਕ ਨੇ ਪਰ ਭਾਰਤ ਦੇ ਬਾਰੇ ਇਹ ਕਿਹਾ ਗਿਆ ਬ੍ਰਿਟੇਨ ਸਰਕਾਰ ਦੇ ਵੱਲੋਂ ਕਿ ਭਾਰਤ ਦੇ ਵਿੱਚ ਮਨੁੱਖੀ ਅਧਿਕਾਰਾਂ ਲਈ ਖਤਰਾ ਹੈ ਤੁਹਾਡੇ ਪਾਸੇ ਭਾਰਤ ਖੁਦ ਨੂੰ ਇੱਕ ਬਹੁਤ ਵੱਡਾ ਲੋਕਤੰਤਰ ਦੱਸਦਾ ਹੈ ਕਿਉਂਕਿ ਲੋਕਤੰਤਰੀਕ ਦੇਸ਼ ਹੈ ਵੀ ਭਾਰਤ ਤੇ ਐਸਐਫਜੀ ਜਿਸ ਦਾ ਜ਼ਿਕਰ ਵਾਰ-ਵਾਰ ਕੀਤਾ ਗਿਆ ਇਸ ਦੇ ਵਿੱਚ ਐਸਐਫਜੀ ਜਿਸ ਦੀਆਂ ਗਤੀਵਿਧੀਆਂ ਸਾਰਿਆਂ ਦੇ ਸਾਹਮਣੇ ਨੇ ਸਿਕਸ ਪਰ ਜਸਟਿਸ ਦੇ ਪ੍ਰਮੁੱਖ ਗੁਰਪਤਵੰਤ ਸਿੰਘ ਪੰਨੂ ਨੇ ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ ਤੇ ਪਿਛਲੇ ਦਿਨੀ ਡਾਕਟਰ ਬੀਆਰ ਅੰਬੇਦਕਰ ਦੇ ਮੁੱਦ ਤੇ ਕਾਲਖ ਮਲੀ ਗਈ ਉਸ ਨੂੰ ਤੋੜਿਆ ਗਿਆ ਜਿਸ ਦੀ ਜ਼ਿੰਮੇਵਾਰੀ ਐਸਐਫਜੀ ਦੇ ਵੱਲੋਂ ਲਈ ਗਈ ਹੋਰ ਵੀ ਬਹੁਤ ਸਾਰੇ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਜਾਂ ਇਸ ਤਰ੍ਹਾਂ ਦੇ ਸਲੋਗਨ ਲਿਖੇ ਜਾਂਦੇ ਨੇ ਜਾਂ ਫਿਰ 15 ਅਗਸਤ ਨੂੰ ਧਮਾਕੇ ਕਰਨ ਦੀ ਗੱਲ ਕਹੀ ਜਾਂਦੀ ਆ ਉਸ ਦੇ ਵਿੱਚ ਵੀ ਸਿਕਸ ਪਰ ਜਸਟਿਸ ਦੇ ਵੱਲੋਂ ਜ਼ਿੰਮੇਵਾਰੀ ਵੀ ਲਈ ਜਾਂਦੀ ਆ ਤੇ ਗੁਰਪਤਵੰਤ ਸਿੰਘ ਪੰਨੂ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਜਾਰੀ ਕਰਦੇ ਰਹਿੰਦੇ ਨੇ ਪਰ ਬ੍ਰਿਟੇਨ ਸਰਕਾਰ ਕਹਿ ਰਹੀ ਹੈ ਕਿ ਭਾਰਤ ਦਮਨਕਾਰੀ ਦੇਸ਼ ਹੈ ਇਸ ਵੇਲੇ ਬੀਜੇਪੀ ਆਗੂ ਆਰਪੀ ਸਿੰਘ ਸਾਡੇ ਨਾਲ ਫੋਨਲਾਈਨ ਤੇ ਮੌਜੂਦ ਨੇ ਆਰਪੀ ਸਿੰਘ ਜੀ న్యూਸ 18 ਤੇ ਸਵਾਗਤ ਹੈ ਇੱਕ ਲਿਸਟ ਬ੍ਰਿਟੇਨ ਸਰਕਾਰ ਦੇ ਵੱਲੋਂ ਜਾਰੀ ਕੀਤੀ ਗਈ ਹੈ ਦਮਨਕਾਰੀ ਦੇਸ਼ਾਂ ਦੀ ਜਿਸ ਦੀ ਸੂਚੀ ਵਿੱਚ ਭਾਰਤ ਨੂੰ ਵੀ ਪਾ ਦਿੱਤਾ ਗਿਆ ਹੈ ਤੇ ਬ੍ਰਿਟੇਨ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਭਾਰਤ ਦੇ ਵਿੱਚ ਐਸਐਫਜੇ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਐਲਾਨਿਆ ਹੋਇਆ ਹੈ ਇੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ ਹੈ ਤੁਹਾਡਾ ਇਸ ਤੇ ਪ੍ਰतिकਰਮ ਚਾਹੁੰਦੇ ਹਾਂ आरपी सिंह जी आवाज मिल रही है जी मेरी तो लो मेरी आवाज आ, आ रही है जी जी होन आई है जी जी ਤੁਸੀਂ ਕੰਟੀਨਿਊ ਕਰ ਸਕਦੇ ਹੋ ਜੇਕਰ ਤੁਹਾਡੇ ਕੋਲ ਸਵਾਲ ਮੇਰਾ ਪਹੁੰਚਿਆ ਤਾਂ ਬ੍ਰਿਟੇਨ ਬ੍ਰਿਟੇਨ ਵਾਲੇ ਵੀ ਕੰਟੀ ਜਿਹੜਾ ਸਕਾਟਲੈਂਡ ਵਾਲੇ ਨੇ ਉਹ ਉਹ ਠੀਕ ਨਹੀਂ ਜਿਹੜਾ ਸਕਾਟਲੈਂਡ ਅਲੱਗ ਕਰਨਾ ਚਾਹੁੰਦੇ ਨੇ ਬ੍ਰਿਟੇਨ ਤੋਂ ਹੂੰ ਤੇ ਫਿਰ ਕੀ ਹੈਗਾ ਕਿ ਇਹ ਸਾਰੇ ਸਾਰੇ ਆਮ ਪੋਸਟਿੰਗ ਪ੍ਰੈਕਟਿਸ ਨੇ ਡਿਪਲੋਮੇਸੀ ਦੇ ਜੀ ਔਰ ਉਹਨ ਲੱਗਦਾ ਕਿ ਸੀ ਇਦਾਂ ਕਰਕੇ ਅਸੀਂ ਕੋਈ ਅਰਜੀ ਤੇ ਪ੍ਰੈਸ਼ਰ ਪਾਲਾਂਗੇ ਉਹਨਾਂ ਨੇ ਸਾਡੀ ਲੀਡਰਸ਼ਿਪ ਬੜੀ ਕਲੀਅਰ ਹੈ ਐਕਚੁਅਲੀ ਦੇਸ਼ੀ ਲੀਡਰਸ਼ਿਪ ਬੜੀ ਸੇਬਤਾਈ ਚਾਹ ਹੂੰ ਔਰ ਉਹ ਉਹਨਾਂ ਸੇ ਦੇਸ਼ ਪਹਿਲੇ ਬਾਕੀ ਸਭ ਕੁਝ ਬਾਅਦ ਵਿੱਚ ਹੈ ਜੀ ਔਰ ਸਿਕਰ ਜਸਟਿਸ ਦੇਸ਼ ਤੇ ਟੁਕੜੇ ਕਰਨਾ ਚਾਹਦੀ ਹੈ ਉਹ ਖਾਲਿਸਤਾਨ ਦੀ ਗੱਲ ਕਰਦੀ ਹੈ ਪੁਸਤਾਨਿਕ ਅਲਗਵਾਦੀ ਗੱਲ ਕਰਦੀ ਹੈ ਜੀ ਇਸ ਕਰਕੇ ਹੁਣ ਹੀ ਨਹੀਂ ਗੱਲ ਔਰ ਇਹ ਠੀਕ ਹੈ ਉਹ ਉਹ ਵਿਸ਼ਾ ਕੋ ਕਰਦੇ ਰਹਿਣ ਪਰ ਇਹ ਸੋਚਣ ਕਿ ਸਿੱਖੋ ਜਸਟਿਸ ਨੂੰ ਤੇ ਕੋਈ ਅਫਵੋਰ ਮਿਲ ਜਾਏਗੀ ਜਾਂ ਉਹ ਜਿਹੜੇ ਸੰਗਠਨ ਨੇ ਉਹਨੂੰ ਕੋਈ ਅਫਵੋਰ ਮਿਲ ਜਾਏਗੀ ਹੋਣਾ ਨਹੀਂ ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਇਸ ਵੇਲੇ ਕੀਤੀ ਜਾ ਰਹੀ ਹੈ ਉਸ ਤੇ ਉਸ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਤੁਹਾਨੂੰ ਲੱਗਦਾ ਕਿ ਭਾਰਤ ਦੇ ਵਿੱਚ ਮਨੁੱਖੀ ਅਧਿਕਾਰਾਂ ਨੂੰ ਦਬਾਇਆ ਜਾਂਦਾ ਹੈ ਜਾਂ ਜੀ ਜੀ ਦਸਤ ਇੱਕ ਨਹੀਂ ਨਹੀਂ ਸਿਕੋ ਜਸਟਿਸ ਦਾ ਐਗਜ਼ਾਮਪਲ ਦੇ ਕਿਤੇ ਨਹੀਂ ਹੈਗਾ ਕਿਦਰਕਾ ਬਾਕੀ ਉਹ ਜਿਲ੍ਹਾ ਕੋਈ ਉਹਨਾਂ ਕੋਲ ਹੋਰ ਕੋਈ ਗੱਲ ਹੋਵੇ ਦੱਸਣ ਜੀ ਕਿ ਕਿਦਾਂ ਮਰਖੀਡ ਕਰਨ ਦਬਾਇਆ ਜਾਂਦਾ ਜੀ ਸਿਕਸ ਪਰ ਜਸਟਿਸ ਦੀਆਂ ਗਤੀਵਿਧੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੋ ਭਾਰਤ ਦੇ ਵਿੱਚ ਬਹੁਤ ਵਾਰ ਹੁੰਦੀਆਂ ਸਿਕਸ ਜਸਟਿਸ ਦੀਆਂ ਗਤੀਵਿਧੀਆਂ ਦੇਸ਼ ਰੋਹੀ ਨੇ ਜਿਹੜਾ ਦੇਸ਼ ਨੂੰ ਟੁਕੜੇ ਕਰਨਾ ਚਾਹੁੰਦੀ ਦੇਸ਼ ਨੂੰ ਵਧਣਾ ਚਾਹੁੰਦੀ ਹੈ ਔਰ ਦੇਸ਼ हितਚ ਨਹੀਂ ਹੈਗੇ ਉਹ ਕਿਸੇ ਵੀ ਦੇਸ਼ ਦੇ ਹਿਤਚ ਨਹੀਂ ਹੈਗੇ ਐਸਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ ਸੀ ਪਹਿਲਾਂ ਉਹ ਕਹਿੰਦੇ ਕਿ ਐਸਐਫਜ ਦੇ ਅਸੀਂ ਨਾਲ ਤਾਂ ਨਹੀਂ ਪਰ ਜੇਕਰ ਉਹ ਸਿੱਖਾਂ ਦੀ ਗੱਲ ਕਰਦੇ ਨੇ ਸਿੱਖਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਨੇ ਤਾਂ ਅਸੀਂ ਉਹਨਾਂ ਦਾ ਸਮਰਥਨ ਜ਼ਰੂਰ ਕਰਦੇ ਹਾਂ ਨਹੀਂ ਨਹੀਂ ਸਿੱਖਾਂ ਦੀ ਗੱਲਾਂ ਕਿਹੜੀ ਗੱਲ ਕਰਦੇ ਉਹ ਕਹਿੰਦੇ ਵੀ ਸਿੱਖ ਅਲੱਗ ਦੇਸ਼ ਬਣਾਓ ਸਿੱਖ ਦਾ ਅਲੱਗ ਨੇਸ਼ਨ ਹੋਵੇ ਇਹ ਕਿੰਨਾ ਹੋ ਸਕਦੀ ਗੱਲ ਜੀ ਸਿੱਖਾਂ ਦੀ ਸਾਰੀ ਜਿਹੜੀ ਖਾਲਸਾ ਦਾ ਪ੍ਰੋਪਗੇਸ਼ਨ ਹੈ ਸਭ ਤੋਂ ਪਹਿਲੇ ਕਿਤਨੀ ਸ਼ੁਰੂ ਜਗੀ ਸਿੰਘ ਚੋਹਾਨ ਨੇ ਉਹ ਵੀ ਹਿੰਦੁਸਤਾਨ ਆਇਆ ਉਹਨੇ ਮੰਨਿਆ ਕਿ ਪੋਸੀਬਲ ਨਹੀਂ ਹੈਗਾ ਜੀ ਔਰ ਇਸ ਕਰਕੇ ਠੀਕ ਹੈ ਕੁਝ ਕੁ ਚੰਗੇ ਤੋਂ ਬਾਅਦ ਕੁਝ ਕੁ ਲੋਕੀ ਇਹੋ ਜਿਹੀ ਵਿਚਾਰ ਇਹੋ ਜਿਹੀ ਸੋਚ ਕੇ ਚੱਲਦੇ ਨੇ ਹਮ ਪਰ ਅਲਟੀਮੇਟਲੀ ਸਿੱਖਾਂ ਦਾ ਜਿੱਲਾ ਕੰਮ ਹਿੰਦੁਸਤਾਨ ਵਿੱਚ ਸਵਰਦਾ ਕਿਤੇ ਹੋਰ ਸਵਰਦਾ ਨਹੀਂ ਜੀ ਠੀਕ ਹੈ ਆਰਪੀ ਸਿੰਘ ਸਾਡੇ ਨਾਲ ਬਣੇ ਰਹੋ ਸਾਡੇ ਨਾਲ ਇਸ ਵੇਲੇ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਗੋਪਾਲ ਸਿੰਘ ਸਿੱਧੂ ਵੀ ਜੁੜੇ ਨੇ ਗੋਪਾਲ ਸਿੰਘ ਸਿੱਧੂ ਜੀ ਨਿਊਜ਼ 18 ਤੇ ਸਵਾਗਤ ਹੈ ਅਸੀਂ ਖਬਰ ਦਾ ਜਿਸ ਦਾ ਜ਼ਿਕਰ ਕਰ ਰਹੇ ਹਾਂ ਬ੍ਰਿਟੇਨ ਦੇ ਵੱਲੋਂ ਦਮਨਕਾਰੀ ਦੇਸ਼ਾਂ ਦੀ ਸੂਚੀ ਦੇ ਵਿੱਚ ਭਾਰਤ ਨੂੰ ਪਾਇਆ ਗਿਆ ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਐਸ ਐਫ ਜੇ ਜਿਕਸ ਪਰ ਜਸਟਿਸ ਜਿਹੜੀ ਸੰਸਥਾ ਹੈ ਜਿਸ ਦੇ ਪ੍ਰਮੁੱਖ ਗੁਰਪ੍ਰਤਮ ਸਿੰਘ ਪੰਨੂ ਨੇ ਉਸ ਨੂੰ ਗੈਰ ਕਾਨੂੰਨੀ ਢੰਗ ਨਾਲ ਯੁਵਾਪਾ ਦੇ ਅੰਦਰ ਗਰਦ ਪਾਇਆ ਹੋਇਆ ਹੈ ਜੋ ਸਹੀ ਨਹੀਂ ਹੈ ਮਨੁੱਖੀ ਅਧਿਕਾਰਾਂ ਦੀ ਗੱਲ ਵੀ ਇਸ ਵੇਲੇ ਕੀਤੀ ਜਾ ਰਹੀ ਹੈ ਬ੍ਰਿਟੇਨ ਦੇ ਵੱਲੋਂ ਕਿ ਭਾਰਤ ਦੇ ਵਿੱਚ ਮਨੁੱਖੀ ਅਧਿਕਾਰਾਂ ਨੂੰ ਦਬਾਇਆ ਜਾਂਦਾ ਹੈ ਤੁਹਾਡਾ ਇਸ ਤੇ ਪ੍ਰਤੀਕਰਮ ਚਾਹੁੰਦੇ ਹਾਂ ਖਾਲਿਸਤਾਨੀਆਂ ਦੀ ਸਪੋਰਟ ਇੱਕ ਤਰ੍ਹਾਂ ਦੇ ਨਾਲ ਕੀਤੀ ਜਾ ਰਹੀ ਹੈ ਨਾ ਵੀਰ ਰਾਣਾ ਜੀ ਜੋ ਝੁਕੇ ਨੇ ਜੋ ਕੀ ਫੈਸਲਾ ਕੀਤਾ ਹੈ ਜੋ ਚੰਕੀ ਕੀਤਾ ਹੈ ਹੂੰ ਤੇ ਝੁਕੇ ਸਾਡੇ ਤੋਂ 4-500 ਸਾਲ ਪਹਿਲਾਂ ਉਹਨਾਂ ਦੇ ਜਿਹੜਾ ਐਕਟ ਕਾਨੂੰਨ ਜਿਹੜੇ ਬਣੇ ਨੇ ਸਾਡੇ ਕੋਲ ਤਾਂ ਆਈ ਉੱਥੋਂ ਸਾਡੇ ਕੋਲੇ ਜੀ ਸਾਡਾ ਤਾਂ ਲਾਅ ਸਾਰਾ ਜੇ ਆਪਣੇ ਇਹ ਜੋਕੇ ਬਾਕੀ ਉਹਦੇ ਆਲੇ-ਦਾਲੀ ਸਿਕਰਤਾ ਜਿਹੜੀ ਹੁੰਦਾ ਹੈ ਹੂੰ ਇਹ ਅੱਜ ਗੱਲ ਜੁਕੇ ਨੇ ਵੱਡੇ ਪੱਧਰ ਤੇ ਉੱਤੇ ਗੱਲ ਕੀਤੀ ਹੈ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ ਹੂੰ ਗੁਰਪਖ ਪੰਥ ਸਿੰਘ ਪੰਨੂ ਤਾਂ ਹੁਣ 10-10 ਸਾਲ ਦੇ ਲੱਗੇ ਨੇ ਗੱਲ ਕਰਨੇ ਖਾਲਸਾ ਦੀ ਜੀ ਖਾਲਸਾ ਦੀ ਤਾਂ ਗੱਲ ਬਹੁਤ ਪਹਿਲਾਂ ਵੀ ਚੱਲੀ ਆ ਰਹੀ ਹੈ ਜਿੱਥੇ 1947 ਤੋਂ ਵੀ ਪਹਿਲਾਂ ਦੀ ਸੀ ਖਾਲਸਾ ਖਾਲਸਾਂ ਦੀ ਮੰਗਾਂ ਜਿਹਦੀ ਨਹੀਂ ਹੈ ਇਹ ਖਾਲਸਾ ਦੇ ਸਿੱਖ ਇਹ ਮੰਗਾਂ ਤਾਂ ਤਿੰਨ ਸੀਗੀਆਂ ਇੱਕ ਹਿੰਦੁਸਤਾਨ ਦੀ ਮੰਗ ਤੇ ਦੂਜੀ ਪਾਕਿਸਤਾਨ ਦੀ ਮੰਗ ਤੇ ਤੀਜੀ ਖਾਲਸਾ ਦੀ ਜਿਹੜਾ ਇਹਨਾਂ ਨੇ ਆਪਣਾ ਪਾਕਿਸਤਾਨ ਜੀ ਹਾਲਪੰਦ ਗਿੜੀ ਗਲਤੀ ਮੂਮੈਂਟ ਕੀ ਪੰਨੂ ਕਰਕੇ ਨਹੀਂ ਹੈ ਕਿ ਸਾਡੀ ਪਾਰਟੀ ਸ਼ਰਮਣੀ ਕਾਲੀ ਦਲ ਅੰਮਤਰ ਪਹਿਲਾਂ ਵੀ ਨਰਤੀ ਆ ਰਹੀ ਹਮ ਰਹੀ ਗੱਲ ਮਨੁੱਖੀ ਅਧਿਕਾਰਾਂ ਦੀ ਮਨੁੱਖੀ ਅਧਿਕਾਰਾਂ ਦੀ ਲੰਘਣਾ ਹੋਈ ਹੈ ਸਾਡੇ ਤਾਂ ਦੋ ਮੈਂਬਰ ਪਾਰਲੀਮੈਂਟ ਮਾਰ ਦਿੱਤੇ ਸੀ ਸਾਡੇ ਤਾਂ ਦੋ ਵਕੀਲ ਮਾਰ ਦਿੱਤੇ ਸੀ ਇਹਨਾਂ ਨੇ ਹਮ ਪਰ ਹੁਣ ਉਹ ਮੌਜੂਦਾ ਦੌਰ ਦੀ ਗੱਲ ਕਰ ਰਹੇ ਨੇ ਗੋਪਾਲ ਸਿੰਘ ਸਿੱਧੂ ਜੀ ਮੌਜੂਦਾ ਦੌਰ ਦੇ ਵਿੱਚ ਕਿਵੇਂ ਸਮਝਦੇ ਹੋ ਕਾਨੂੰਨ ਕਾਨੂੰਨ ਐਕਟ ਜੋ ਪਹਿਲਾਂ ਦੇ ਬਣੇ ਹੋਏ ਨੇ ਉਥੇ ਮੁਤਾਬਕ ਹੀ ਪਹਿਲਾਂ ਚੱਲਦੇ ਨੇ ਉਥੇ ਮੁਤਾਬਕ ਹੀ ਹੁਣ ਚੱਲਦੇ ਨੇ ਕਾਨੂੰਨ ਮੌਜੂਦਾ ਦੌਰ ਦੇ ਵਿੱਚ ਨਾ ਕੋਈ ਪਹਿਲਾਂ ਤਬਦੀਲੀ ਆਈ ਹੈ ਤੇ ਨ ਤੁਸੀਂ ਮੰਨਦੇ ਹੋ ਕਿ ਜੋ ਯੂਕੇ ਦੇ ਵੱਲੋਂ ਲਿਸਟ ਜਾਰੀ ਕੀਤੀ ਗਈ ਦਮਨਕਾਰੀ ਦੇਸ਼ਾਂ ਦੀ ਭਾਰਤ ਨੂੰ ਸ਼ਾਮਲ ਕਰਨਾ ਫਿਰ ਸਹੀ ਆ ਉਸ ਦੇ ਵਿੱਚ ਇਹਦੇ ਵਿੱਚ ਛੱਕ ਕਿਹੜਾ ਹੈ ਜੀ ਇਸ ਚਾਲ ਦੇ ਨਾਲੇ ਨਾਲੇ ਜਿਹੜਾ ਸਾਡਾ ਸਾਡਾ ਕੰਟਰੀ ਹੈ ਤੇ ਯੂਕੇ ਦੇ ਅੰਦਰ ਹੀ ਹੈ ਉਹਨਾਂ ਤੋਂ ਆਪਾਂ ਨੇ ਆਜ਼ਾਦੀ ਸਥਾਈ ਤੌਰ ਤੇ ਲਈ ਹੈ ਕੋਈ ਕਹਿੰਦਾ ਪੱਕਿਆਂ ਤੌਰ ਤੇ ਲਈ ਹੈ ਤੇ ਬਾਕੀ ਜਿਹੜੇ ਕਾਨੂੰਨ ਆ ਇੱਕ ਆਪਾਂ ਚੱਲਤਾ ਉਹਦੇ ਅੰਦਰ ਹੀ ਨੇ ਸਾਰਾ ਕੁਝ ਰੈਮੋ ਕਰਮ ਤੇ ਤਾਂ ਆਪਾਂ ਯੂਕੇ ਦੇ ਉੱਤੇ ਹੀ ਆ ਇਹ ਯੂਕੇ ਇਹ ਗੱਲ ਕਾਹੇ ਕਹਿ ਰਹੇ ਹੈ ਵੀ ਦਮਨਕਾਰੀ ਜਿਹੜਾ ਫਰਮਾਨ ਜਾਰੀ ਹੋਇਆ ਹੈ ਜਿਹੜਾ ਇਹ ਕਹਿੰਦੇ ਹੋ ਜੇ ਇਹਦੇ ਵਿੱਚ ਭਾਰਤ ਦਾ ਨਾਮ ਵਿੱਚ ਪਹਿਲੇ ਨੰਬਰ ਤੇ ਆਉਂਦਾ ਹੈ ਵੀ ਭਾਰਤ ਨੂੰ ਨਮੋਸ਼ਕੀ ਦਾ ਇਹਦੇ ਵਿੱਚ ਇਹ ਸੋਚ ਪਰਚੋਲ ਕਰਨੀ ਚਾਹੀਦੀ ਹੈ ਵੀ ਇੱਥੇ ਅਸੀਂ ਕਿਉਂ ਲੋਕਾਂ ਨੂੰ ਮਾਰ ਕਿਸੇ ਤੁਸੀਂ ਤੁਸੀਂ ਗੋਪਾਲ ਸਿੰਘ ਸਿੱਧੂ ਜੀ ਤੁਸੀਂ 6 ਫਾਰ ਜਸਟਿਸ ਦਾ ਸਮਰਥਨ ਕਰਦੇ ਹੋ ਦੇਖੋ ਜੀ ਸਿਕ ਫਾਰ ਜਸਟਿਸ ਉਹਨਾਂ ਦੀ ਲਗ ਜਥੇਬੰਦੀ ਹੈ ਜਿਹਦੇ ਉਹ ਆਪ ਆਪਣੀ ਕਿ ਲਾ ਰਹੇ ਕਿ ਮੇਨ ਜ਼ਿਕਰ ਉਸ ਦਾ ਵੀ ਹੋਇਆ ਕਿ ਜੋ ਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਜਿਹੜਾ ਲਾਣਿਆ ਹੈ ਸਹੀ ਨਹੀਂ ਹਾਂ ਅੱਗੇ ਤਾਂ ਉਹਨਾਂ ਦਾ ਜੋ ਆਪਾ ਦੇ ਤਹਿਤ ਸਿਰਫ ਪਰਚੀ ਦਰਜ ਹੋਏ ਨੇ ਸਾਡੀ ਤਾਂ ਲੀਡਰਸ਼ਿਪ ਅੰਦਰ ਬਾਹਰਤੀ ਇਹਨਾਂ ਨੇ ਜੀ ਸਾਡੇ ਤਾਂ ਮੈਂਬਰ ਪਾਰਲੀਮੈਂਟ ਮਾਰ ਦਿੱਤੇ ਗਏ ਸਾਡੇ ਲੀਗਲ ਐਡਵਾਈਜ਼ਰ ਮਾਰ ਦਿੱਤੇ ਗਏ ਲੀਗਲ ਐਡਵਾਈਜ਼ਰ ਦਾ ਬੱਚਾ ਮਾਰ ਦਿੱਤਾ ਗਿਆ ਸਾਡੇ ਤਾਂ ਇਲੈਕਸ਼ਨ ਲੜਨ ਵਾਲੇ ਐਮਐਲਏ ਮਾਰ ਦਿੱਤੇ ਗਏ ਸਾਡੇ ਤਾਂ ਪਾਰਟੀ ਦੇ ਚਰਨ ਸਖਤਰ ਮਾਰ ਦਿੱਤੇ ਗਏ ਸਾਡੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਾਰ ਦਿੱਤੇ ਗਏ ਸਾਡੀ ਪਾਰਟੀ ਤੁਸੀਂ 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 ਜਿਹੜੀ ਗੱਲ ਕਰ ਰਹੇ ਹੋ ਇਹ 90ਵੇਂ ਦੇ 80ਵੇਂ ਦੇ ਦੌਰ ਦੀ ਕਰ ਰਹੇ ਹੋ ਜੇ ਹੁਣ 2025 ਦੀ ਗੱਲ ਕੀਤੀ ਜਾਵੇ ਉਸ ਵੇਲੇ ਤੁਸੀਂ ਕੀ ਵੀ ਸਮਝਦੇ ਹੋ ਇਸ ਨੂੰ ਕਿ ਹੁਣ ਵੀ ਦਮਨਕਾਰੀ ਨੀਤੀਆਂ ਨੇ ਇਹ ਇੱਕ ਦਮਨਕਾਰੀ ਨੀਤੀ ਹੁਣ ਕਿੱਥੇ ਨਹੀਂ ਹੈਗੀ ਕਿ ਬੋਲਣ ਦਾ ਕਿਸੇ ਨੂੰ ਦਿੰਦੇ ਨਹੀਂ ਫੜ ਕੇ ਅੰਦਰ ਤੇ ਹੂੰ ਪਰ ਭਾਰਤ ਤਾਂ ਕਹਿ ਰਿਹਾ ਕਿ ਲੋਕਤੰਤਰੀ ਦੇਸ਼ ਆ ਹਰ ਇੱਕ ਨੂੰ ਆਜ਼ਾਦੀ ਆ ਆਪਣੀ ਆਵਾਜ਼ ਕਹਿ ਸਕਦਾ ਈਵਨ ਕਿ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਜਿੰਦਾਬਾਦ ਦਾ ਨਾਰਾ ਲਾਉਂਦੇ ਨੇ ਕੋਈ ਨਹੀਂ ਫੜਦਾ ਸਾਨੂੰ ਸਾਨੂੰ ਇਹਨਾਂ ਨੇ ਥੋੜੀ ਸਾਨੂੰ ਥੋੜੀ ਇਹਨਾਂ ਨੇ ਥੋੜੀ ਸਾਨੂੰ ਉਹ ਦਿੱਤੀ ਆ ਰੱਖ ਦਿੱਤੀ ਸਾਨੂੰ ਤਾਂ ਹਾਈ ਕੋਰਟ ਨੇ ਸੁਪਰੀਮ ਕੋਰਟ ਨੇ ਸਾਨੂੰ ਤਾਂ ਕਾਨੂੰਨੀ ਤੌਰ ਤੇ ਇੱਥਾ ਲੈ ਕੇ ਆਇਆ ਸਾਨੂੰ ਕੀ ਇਹਨਾਂ ਨੇ ਛੱਡਿਆ ਤਾਂ ਸਾਡੇ ਦਾ ਕੀ ਕੋਈ ਛੱਡਿਆ ਸਾਡੇ ਤੇ ਪਾਇਦੇ ਨੇ ਇਹਨਾਂ ਨੇ ਸਾਧ ਅੰਦਰ ਦੀ ਰੱਖੇ ਸਾਰੀ ਉਮਰ ਵਾਸਤੇ ਜੀ ਇਹਨਾਂ ਨੇ ਜੋ ਕੀਤਾ ਮਨੁੱਖੀ ਅਧਿਕਾਰਾਂ ਦੀ ਲੰਗਣਾ ਕੀਤੀ ਹੈ 25000 ਬੰਦਾ ਬੇਕਸੂਰ ਕਹਿ ਕੇ ਮਾਰ ਦਿੱਤਾ ਗਿਆ ਪੂਰੇ ਦੇਸ਼ ਵਿੱਚ ਪੂਰੇ ਸਿੱਖਾਂ ਨੂੰ ਮਾਰ ਦਿੱਤਾ ਗਿਆ ਗਿਣਤੀ ਕੋਈ ਕੀਤੀ ਨਹੀਂ ਕੋਈ ਦੇਖ ਕੇ ਹਿਮਾਚਲ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਿਰਫ ਕੱਲਾ ਪੱਛਮੀ ਬੰਗਾਲ ਬਚਿਆ ਹੋਇਆ ਜੀਗਾ ਜਿੱਥੇ ਉਹ ਨਿਤੇ ਦੀ ਸਰਕਾਰ ਨੇ ਨਹੀਂ ਸਿੱਖਾਂ ਨੂੰ ਮਾਰਨ ਦਿੱਤਾ ਗਿਆ ਆਦਰਵਾਜ ਪੂਰੀ ਕੰਟਰੀ ਦੇ ਵਿੱਚ ਕਿੱਥੇ ਨਹੀਂ ਮਾਰਿਆ ਚੰਡੀਗੜ੍ਹ ਚ ਨਹੀਂ ਮਾਰੇ ਮਤਲਬ ਤੁਸੀਂ ਕਹਿੰਦੇ ਹੋ ਕਿ ਗੱਲ ਸਰਕਾਰ ਦੀ ਨਹੀਂ ਗੱਲ ਇਹ ਨਹੀਂ ਕਿ ਇਸ ਵੇਲੇ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਆ ਉਸ ਵੇਲੇ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਗੱਲ ਸਰਕਾਰ ਦੀ ਨਹੀਂ ਆ ਗੱਲ ਦੇਸ਼ ਦੀਆਂ ਨੀਤੀਆਂ ਦੀ ਆ ਜਾਂ ਦੇਸ਼ ਦੇ ਗੱਲ ਦੇਸ਼ ਦੀਆਂ ਨੀਤੀਆਂ ਦੀ ਗੱਲ ਦੇਸ਼ ਦੀਆਂ ਨੀਤੀਆਂ ਦੀ ਕਰਦੇ ਆ ਗੱਲ ਦੇਸ਼ ਦੀਆਂ ਨੀਤੀਆਂ ਦੀ ਕਰਦੇ ਆ ਮੈਂ ਜੇਕਰ ਆਰ ਪੀ ਸਿੰਘ ਜੁੜੇ ਹੋਏ ਨੇ ਤਾਂ ਮੈਂ ਯਾਨੀ ਪੀਸੀਆ ਕਲੀਅਰ ਕਰ ਦੇ ਸਾਡੀ ਸ਼੍ਰੋਮਣੀ ਕਮੇਟੀ ਵੀ ਤੋੜ ਦਿੱਤੀ ਸਾਡੇ ਤਾਕਤਾਂ ਦੇ ਉੱਤੇ ਵੀ ਕਬਜ਼ੇ ਹੋ ਗਏ ਸਾਡੀ ਇਲੈਕਸ਼ਨ ਵੀ ਨਹੀਂ ਹੋਣ ਦੇ ਰਹੇ ਜਿਹੜੀ ਕਿਹੜੀ ਗੱਲ ਕਿਹੜੀ ਕਰੀ ਇੱਥੇ ਜਮਹੂਰੀਅਤ ਕਿੱਥੇ ਡੈਮੋਕ੍ਰੇਸੀ ਕਿੱਥੇ ਪੰਚਾਇਤ ਮੈਂਬਰ ਦੀ ਅਸੀਂ ਲੈਕਰ 5 ਸਾਲ ਤੋਂ ਤੇ 5 ਸਵਾ 5 ਸਾਲਾਂ ਨੂੰ ਕਾਇਮਤਾ ਜਾਂਦੀ ਹੈ ਇਹ ਤਾਂ 20 20 ਸਾਲ ਤੋਂ ਨਾ ਨਹੀਂ ਹੁੰਦੀ ਪਰ ਵੋਟਾਂ ਦਾ ਰਾਜ ਹੈ ਵੋਟਾਂ ਦੇ ਰਾਹੀਂ ਆਗੂ ਚੁਣੇ ਜਾਂਦੇ ਨੇ ਵਿਧਾਇਕ ਚੁਣੇ ਜਾਂਦੇ ਨੇ ਸਰਕਾਰ ਚੁਣੀ ਜਾਂਦੀ ਹੈ ਸਭ ਤੋਂ ਜੇ ਏਸ਼ੀਆ ਦੀ ਪਾਰਲੀਮੈਂਟ ਹੈ ਕਿ ਤਾਂ ਸ਼੍ਰੋਮਣੀ ਕਮੇਟੀ ਹੈ ਸਭ ਤੋਂ ਪਹਿਲਾਂ ਜੋ ਬਣੀ ਸੀਗੀ ਇੱਥੇ ਤੇ ਉੱਥੇ ਤੱਕ ਉਹ ਸਭ ਤੋਂ ਸਿੱਖਾਂ ਦੀ ਪਾਰਲੀਮੈਂਟ ਜਿਉਂ ਨਾਲ ਵਿੱਚ ਵੱਟੇ ਮੱਤੇ ਵੋਟ ਤੋਂ ਬੂਮੈਨ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਤੇ ਉਹ ਸਾਰੇ ਜਿਹੜੇ ਸਿਸਟਮ ਦੀ ਕੁੜੀ ਮਾਰ ਜਿਹੜੀ ਭਰੂਣ ਹੱਤਿਆ ਤੋਂ ਲੈ ਕੇ ਅੱਜ ਤੱਕ ਜਿਹੜੀ ਜਮਹੂਰੀਅਤ ਦੀ ਜਿੱਥੇ ਬੁਨਿਆਦ ਆ ਸਾਡੀ ਉਹਨਾਂ ਦਾ ਵੋਟ ਪੈ ਨਹੀਂ ਦੇ ਰਹੇ ਅੱਜ ਤੱਕਨ ਸਾਰੀ 8 ਵਾਰੀ 9 ਵਾਰੀ ਲਖਣ ਹੋਈ। ਤੁਸੀਂ ਵੀ ਤੁਸੀਂ ਕਰਦੇ ਹੋ ਇੱਥੇ ਲਖਣ 25ਵੀਂ ਵਾਰਿਤ ਹੋ। ਹੂੰ ਇਹ ਕਾਰਨ ਹੈ। ਚਲੋ ਲਾਸਟ ਲਾਸਟ ਸਵਾਲ ਹੈ ਪਰ ਪਰ ਜਦੋਂ ਵੀ ਕਿਤੇ ਖਾਲਿਸਤਾਨ ਦੀ ਗੋਪਾਲ ਸਿੰਘ ਸਿੱਧੂ ਜੀ ਗੱਲ ਹੁੰਦੀ ਹੈ ਤਾਂ ਇੰਜ ਕਿਹਾ ਜਾਂਦਾ ਹੈ ਕਿ ਵੱਖਰੀ ਵੱਖਰੇ ਦੇਸ਼ ਦੀ ਗੱਲ ਹੋ ਰਹੀ ਹੈ ਦੇਸ਼ ਨੂੰ ਤੋੜਨ ਦੀ ਗੱਲ ਹੋ ਰਹੀ ਹੈ। ਇਸ ਕਰਕੇ ਇਸ ਤੇ ਹਮੇਸ਼ਾ ਹੀ ਪ੍ਰਤੀਕਿਰਿਆ ਆਉਂਦੀ ਹੈ। ਜੀ ਜੀ ਇਹ ਹਿੰਦੂ ਰਾਸ਼ਟਰ ਦੀ ਗੱਲ ਕਰ ਸਕਦੇ ਨੇ ਸਿੱਖ ਹਿੰਦ ਰਾਸ਼ਟਰ ਦੀ ਗੱਲ ਕਿਉਂ ਨਹੀਂ ਕਰ ਸਕਦੇ ਹੂੰ ਇਹ ਦੱਸੋ ਨਾ ਜੇ ਜੇ ਤੁਹਾਡੇ ਪੂਰੇ ਦੇਸ਼ ਦੇ ਗਵਰਨਰ ਹਿੰਦੂ ਹੋਣ ਤੁਹਾਡੇ ਦੇਸ਼ ਦੇ ਪੂਰੇ ਚੀਫ ਮਿਨਿਸਟਰ ਹਿੰਦੂ ਹੋਣ ਤੁਹਾਡਾ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜਾ ਕਿ ਵਾਈਸ ਪ੍ਰੈਜ਼ੀਡੈਂਟ ਇਹ ਨਹੀਂ ਤੁਹਾਨੂੰ ਲੱਗਦਾ ਕਿ ਧਰਮ ਦੇ ਆਧਾਰ ਤੇ ਹੁੰਦੀਆਂ ਨੇ ਇਹ ਇਹ ਨਿਯੁਕਤੀਆਂ ਪਰ ਦੇਸ਼ ਦੇ ਵਿੱਚ ਤਾਂ ਮੁਸਲਮਾਨ ਰਾਸ਼ਟਰਪਤੀ ਵੀ ਰਹੇ ਨੇ ਸਿੱਖ ਰਾਸ਼ਟਰਪਤੀ ਵੀ ਰਹੇ ਨੇ ਗਵਰਨਰ ਵੀ ਬਹੁਤ ਸਾਰੇ ਸਿੱਖ ਰਹੇ ਨੇ ਤੇ ਹੋਰ ਧਰਮਾਂ ਦੇ ਵੀ ਰਹੇ ਨੇ ਨਹੀਂ ਇਹ ਮੁਨਸ਼ੀ ਇਹ ਇਹ ਆਰਤੀ ਨੇ ਕੋਈ ਮੁਨਸ਼ੀ ਰੱਖ ਲਿਆ ਤੇ ਉਹ ਦੁਕਾਨ ਦਾ ਮਾਲ ਤੁਸੀਂ ਹੁਣ ਮੁਨਸ਼ੀ ਕਹਿਣ ਲੱਗੇ ਪਹਿਲਾਂ ਤੁਸੀਂ ਰਾਸ਼ਟਰਪਤੀ ਦੀ ਗੱਲ ਕਰਦੇ ਸੀ ਸਿੱਧੂ ਸਾਹਿਬ ਦੋਨਾਂ ਚੀਜ਼ਾਂ ਡਬਲ ਸਟੈਂਡਰਡ ਆ ਫਰਕ ਹੈ ਮੈਂ ਮੇਰੀ ਬੇਨਤੀ ਸੁਣੋ ਜੀ ਹੂੰ ਮੈਂ ਗਿਆਨੀ ਜੈਲ ਸਿੰਘ ਨੂੰ ਵੀ ਮਿਲਿਆ ਜੀ ਮੈਂ ਡਾਕਟਰ ਮਨਮੋਹਨ ਸਿੰਘ ਜੀ ਨੂੰ ਵੀ ਮਿਲਿਆ ਇਸ ਮਾਮਲੇ ਦੇ ਉੱਤੇ ਡਾਕਟਰ ਮਨਮੋਹਨ ਸਿੰਘ ਜੀ ਨੇ ਮੇਰੇ ਫਾਦਰ ਲਾਲ ਨਾਲ ਹੀ ਮਿਲਿਆ ਤੇ ਮੇਰੇ ਗ੍ਰੈਂਡਫਾਦਰ ਤੇ ਮੈਂ ਰਾਜਦੇਵ ਖਾਲਸੇ ਦੇ ਫਾਦਰ ਸਰਦਾਰ ਹਰਦੇਵ ਸਿੰਘ ਖਾਲਸੇ ਰਹੀਂ ਸੈਨਾਵਾ ਦੇ ਮੁਖੀ ਵੀ ਸਿੱਖ ਰਹੇ ਪ੍ਰਧਾਨ ਮੰਤਰੀ ਵੀ ਸਿੱਖ ਰਹੇ ਰਾਸ਼ਟਰਪਤੀ ਵੀ ਸਿੱਖ ਰਹੇ ਗਵਰਨਰ ਵੀ ਸਿੱਖ ਰਹੇ ਸਾਨੂੰ ਸਿੱਖਾਂ ਵਾਸਤੇ ਕੰਮ ਕਰਨ ਦਾ ਮੌਕਾ ਚੰਡੀਗੜ੍ਹ ਪੰਜਾਬ ਨੂੰ ਦਿਵਾ ਕੇ ਉਸ ਤੋਂ ਜੀ ਪਹਿਲਾਂ ਸਾਡੀ ਨਾਸ਼ਲ ਕੂਚੀ ਦਾ ਇਨਸਾਫ ਦਵਾ ਕੇ ਸਾਨੂੰ ਪਰ ਇਹ ਕਹਿਣਾ ਕਿ ਕਿ ਹਿੰਦੂ ਲਗਾਏ ਗਏ ਨੇ ਇਹ ਤਾਂ ਸਹੀ ਨਹੀਂ ਹੋਵੇਗਾ ਨਹੀਂ ਨਹੀਂ ਫਿਰ ਜੇ ਹਿੰਦੂ ਕਿਉਂ ਨਹੀਂ ਲਗਾਏਗਾ ਜੀ ਤੁਹਾਡੇ ਸਾਹਮਣੇ ਲਗਾਏਗਾ ਨਹੀਂ ਪਰ ਸਿੱਖ ਵੀ ਸਿੱਖ ਵੀ ਬਣੇ ਨੇ ਨਾ ਉਹਨਾਂ ਉਹਦਿਆਂ ਤੇ ਸਿੱਖ ਵੀ ਗਏ ਨੇ ਮੈਂ ਤੁਹਾਨੂੰ ਕਹੇ ਕਹੀ ਉਹ ਕਹਿੰਦਾ ਜੀ ਮੇਰੇ ਤੋਂ ਤਾਂ ਸਾਈਨ ਕਰਵਾ ਕੇ ਲੈ ਗਏ ਜੀ ਸਾਰਾ ਜੋ ਗੀਤਾ ਇਹਨਾਂ ਨੇ ਆਪ ਕੀਤਾ ਡਾਕਟਰ ਜਦੋਂ ਕਹਿੰਦਾ ਮੈਨੂੰ ਮੈਨੂੰ ਇਨਸਾਫ ਨਹੀਂ ਮਿਲਿਆ ਹੂੰ ਤੇ ਦੇਸ਼ ਦਾ ਪ੍ਰੈਜ਼ੀਡੈਂਟ ਆਫ ਇੰਡੀਆ ਕਹਿੰਦਾ ਹੋਵੇ ਜਾਨੀ ਜੈਲ ਸਿੰਘ ਕਹਿੰਦਾ ਹੋਵੇ ਵੀ ਮੇਰੇ ਉੱਤੇ ਹਮਲਾ ਹੋ ਗਿਆ ਸੀ ਰਾਜਘਾਟ ਤੋਂ ਲੈ ਕੇ ਇੱਥੇ ਰਾਸ਼ਟਰਪਤੀ ਭਵਨ ਤੱਕ ਮੈਂ ਤਾਂ ਮਾਸਾ ਬੱਚਿਆਂ ਉਹਦੀ ਦਾ ਖੇਰ ਦਾ